होगा, प्रोग्राम नहीं होगा, किसी भी हालत में नहीं होगा। इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से निकल जाओ।
सबसे रिक्वेस्ट है और माफी भी चाहते हैं कि आपको इनकन्वीनियंस हुआ। रिक्वेस्ट है बहनों से, खासतौर पे बहनों निकल जाओ, भीड़ बहुत ज्यादा है, धक्का मुक्की होगी, किसी का बच्चे को नुकसान हो गया, सबका नुकसान है। हाथ जोड़ के रिक्वेस्ट है, शो कैंसिल है। मैं सिकंदरपुरा 100%, 100% मेरी वीडियो बना लो, शो कैंसिल है, कोई मजाक नहीं, कोई कुछ नहीं।
ਆਉਣ ਵਾਲੇ 2-3 ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਪਲੀਜ਼ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ। ਅੱਜ ਦੇ ਲਈ ਸ਼ੋਅ ਕੈਂਸਲ ਆ, ਬਟ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਟ ਉਹ ਕਰਾਵਾਂਗੇ।
ਕਹਿੰਦੇ ਰਾਤ arjan dhillon ਨੇ ਸਿਰਾ ਹੀ ਕਰਾ ਦਿੱਤਾ। PU Chandigarh ਦੇ ਵਿੱਚ ਕੱਲ੍ਹ arjan dhillon ਦਾ live concert ਸੀ। ਇੰਨਾ ਜ਼ਿਆਦਾ ਇਕੱਠ ਹੋ ਗਿਆ ਕਿ ਸ਼ੋਅ ਕੈਂਸਲ ਹੀ ਕਰਨਾ ਪਿਆ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ, ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ, ਧੰਨਵਾਦ।
ਇੱਦਾਂ ਚੰਡੀਗੜ੍ਹ ਦੇ ਵਿੱਚ ਜਾਮ ਲੱਗ ਗਿਆ arjan dhillon ਦੇ live concert ਸ਼ੁਰੂ ਹੋਣ ਤੋਂ ਪਹਿਲਾਂ। ਜਿੱਦਾਂ ਕਿ arjan dhillon ਨੇ ਕਿਹਾ ਕਿ ਮੈਨੇਜਮੈਂਟ ਦੀ ਸੋਚ ਤੋਂ ਘੱਟ ਵੱਧ ਹੋਣ ਕਰਕੇ ਘੱਟ ਆਡੀਅੰਸ ਦਾ ਉੱਥੇ ਇੰਤਜ਼ਾਮ ਕੀਤਾ ਗਿਆ ਸੀ, ਪਰ ਆਡੀਅੰਸ ਆ ਜਿਹੜੀ ਉਹ ਸੋਚ ਤੋਂ ਵੀ ਵੱਧ ਆ ਗਈ। ਜੀ ਹਾਂ ਦੋਸਤੋ, arjan dhillon ਦੀ ਫੈਨ ਫੋਲੋਇੰਗ ਹੀ ਇੰਨੀ ਜ਼ਿਆਦਾ ਹੋ ਚੁੱਕੀ ਆ ਕਿ ਇੰਨੇ ਜ਼ਿਆਦਾ ਫੈਨਸ ਆ ਗਏ ਕਿ ਪੂਰਾ ਚੰਡੀਗੜ੍ਹ ਹੀ ਜਾਮ ਹੋ ਗਿਆ ਰਾਤੀ। ਫਿਰ arjan dhillon ਨੂੰ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਇੱਕ ਸਟੋਰੀ ਵੀ ਪਾਉਣੀ ਪਈ। arjan dhillon ਨੇ ਲਿਖਿਆ, PU ਵਾਲੇ ਸਾਰੇ ਜਿੰਨੇ ਪਹੁੰਚੇ ਨੇ, ਬੇਨਤੀ ਆ ਹਿਸਾਬ 'ਚ ਕਰੋ ਕੰਮ ਮਾੜਾ ਜਿਹਾ, ਪ੍ਰਸ਼ਾਸਨ ਨੇ ਇੱਦਾਂ ਸ਼ੁਰੂ ਨਹੀਂ ਕਰਨ ਦੇਣਾ ਸ਼ੋਅ। ਇੱਕ ਵੀਰ ਕਹਿੰਦਾ, he can call Arjan Minati world tour any time, going to be sold out. ਤਾਂ ਇਹ ਤਾਂ ਰਹੀ ਦੋਸਤੋ ਮਜ਼ਾਕ ਦੀ ਗੱਲ, ਪਰ ਸਿਰਾ ਕਰਾਤਾ। arjan dhillon ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਆ, ਤੁਸੀਂ ਆਪ ਦੇਖ ਹੀ ਲਿਆ। ਸ਼ੋਅ ਕੈਂਸਲ ਕਰਨਾ ਪਿਆ ਕਿਉਂਕਿ ਲੋਕ ਉਮੀਦ ਤੋਂ ਬਹੁਤ ਜ਼ਿਆਦਾ ਵੱਧ ਆ ਗਏ ਸੀ। ਪ੍ਰਸ਼ਾਸਨ ਦੇ ਵੱਲੋਂ ਇੰਨੇ ਵੱਡੇ ਇੰਤਜ਼ਾਮ ਨਹੀਂ ਕੀਤੇ ਹੋਏ ਸੀ ਵੀ ਇੰਨੀ ਜ਼ਿਆਦਾ ਆਡੀਅੰਸ ਨੂੰ ਸੰਭਾਲ ਸਕਣ ਇੰਨੀ ਥਾਂ 'ਤੇ, ਇਸ ਕਰਕੇ ਸ਼ੋਅ ਕੈਂਸਲ ਕਰਨਾ ਪਿਆ।